ਤੇ ਰਾਤ ਦੋ ਵਜੇ ਦੇ ਕਰੀਬ ਜਦੋਂ ਮਹਾਂਪੁਰਖਾਂ ਦੇ ਜਾਗਣ ਦਾ ਸਮਾਂ ਹੁੰਦਾ ਸੀ, ਮਹਾਂਪੁਰਖ ਉੱਠ ਕੇ ਉੱਚੀ ਜਕਾਰੇ ਛੱਡਣ ਲੱਗ ਪਏ। ਬਹੁਤ ਉੱਚੀ ਉੱਚੀ ਜਕਾਰੇ ਛੱਡੇ, ਸਿੰਘ ਇਕੱਠੇ ਹੋ ਗਏ ਕਿ ਮਹਾਰਾਜ ਕੀ ਗੱਲ ਹੋਈ ਹੈ। ਪਿਆਰ ਦੇ ਵੇਗ ਵਿੱਚ ਕਹਿੰਦੇ, ਆਓ ਵੇਖੋ ਗੁਰੂ ਕਲਗੀਧਰ ਸਾਹਿਬ ਜੀ ਮਹਾਰਾਜ ਜਾ ਰਹੇ। ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਕਹਿੰਦੇ, ਉਹ ਮਹਾਰਾਜ ਪਿੱਛੇ ਮਹਾਰਾਜ ਦੇ ਜਾ ਰਹੇ ਹੈ। ਤੇ ਮਹਾਂਪੁਰਖਾਂ ਦੇ ਉਹ ਅਗੰਮੀ ਬਚਨ ਸੀ, ਕਹਿਣ ਲੱਗੇ ਕਿ ਗੁਰੂ ਕਲਗੀਧਰ ਸਾਹਿਬ ਨੇ ਸਾਡੇ ਇਹ ਹੱਥਾਂ ਵਿੱਚ ਰੁਮਾਲ ਬਖਸ਼ਿਸ਼ ਕੀਤਾ ਹੈ। ਤੇ ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਕਹਿੰਦੇ ਕਿ ਭਾਈ ਗੁਰਬਚਨ ਸਿੰਘ ਜੀ, ਇਹ ਗੁਰੂ ਕਲਗੀਧਰ ਜੀ ਨੇ ਸਾਰੇ ਗੁਰਬਾਣੀ ਦੇ ਅਰਥ ਤੁਹਾਡੀ ਝੋਲੀ ਪਾ ਦਿੱਤੇ। ਇਹ ਮਹਾਂਪੁਰਖਾਂ ਨੇ ਬਚਨ ਉਸ ਵਕਤ ਕਹੇ। ਸਤਿਗੁਰੂ ਗੁਰੂ ਕਲਗੀਧਰ ਸਾਹਿਬ ਜੀ ਦੀ ਜਾਹਰ ਕਲਾ ਉਹਨਾਂ ਦੀ ਰਸਨਾ ਤੋਂ ਬੋਲਦੀ ਸੀ। ਗੁਰਬਾਣੀ ਦੇ ਇੰਨੇ ਸਹਿਜ ਹੀ ਅਰਥ ਕਰ ਦਿੰਦੇ ਸੀ ਕਿ ਸੁਣਨ ਵਾਲਾ ਨਿਹਾਲ ਹੋ ਜਾਂਦਾ ਸੀ।